ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੋਹਿਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਵਿੱਚ ਜੁੜ ਕੇ ਸਤਿਗੁਰੂ ਜੀ ਦੀਆਂ ਅਸੀਸਾਂ ਬਖਸ਼ਿਸ਼ਾਂ ਦੇ ਪਾਤਰ ਬਣ ਰਹੇ ਗੁਰਮੁਖ ਪਿਆਰੇ ਸਤ ਸੰਗੀ ਜਨੋ, ਆਓ ਸਭ ਤੋਂ ਪਹਿਲਾਂ ਸਤਿਗੁਰੂ ਦੇ ਹੁਕਮ ਅਨੁਸਾਰ ਵਾਹਿਗੁਰੂ ਨਿਤ ਬਚਨ ਉਚਾਰੇ, ਵਾਹਿਗੁਰੂ ਕੋ ਹਿਰਦੇ ਧਾਰੇ, ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਕੀ ਫਤਿਹ ਬੁਲਾਵੇ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਆਪਾਂ ਸਤਿਗੁਰਾਂ ਦੀ ਕਿਰਪਾ ਨਾਲ ਰੋਜ਼ ਦਾਨ ਜਿਹੜਾ ਮੰਗਦੇ ਹਾਂ ਵਿਵੇਕ ਦਾ। ਵਿਵੇਕ ਦਾ ਅਰਥ ਆਪਾਂ ਕੱਲ੍ਹ ਕੀਤਾ ਸੀ ਕਿ ਜਿਹੜਾ ਬਾਹਰੀ ਗਿਆਨ ਹੈ, ਬਾਹਰੀ ਗਿਆਨ ਤਾਂ ਮਨੁੱਖ ਕਿਤਾਬਾਂ ਪੜ੍ਹ ਕੇ ਵੀ ਪ੍ਰਾਪਤ ਕਰ ਲਏਗਾ, ਪਰ ਜੋ ਉਹਦੀ ਕਿਰਪਾ ਨਾਲ ਵਿਵੇਕ ਮਿਲਦਾ, ਸੱਤ ਅਸੱਤ ਦੀ ਸਮਝ ਆਉਂਦੀ ਹੈ, ਮੰਦੇ ਚੰਗੇ ਦੀ ਪਰਖ ਆਉਂਦੀ ਹੈ। ਜਿਸ ਤਰ੍ਹਾਂ ਹੁਣੇ ਹੀ ਪ੍ਰਭਾਤ ਫੇਰੀ ਵਿੱਚ ਬੱਚੀ ਸ਼ਬਦ ਪੜ੍ਹ ਰਹੀ ਸੀ, ਜੋ ਪ੍ਰਾਣੀ ਗੋਬਿੰਦ ਧਿਆਵੈ ਪੜਿਆ ਅਨਪੜਿਆ ਪਰਮਗਤ ਪਾਵੈ। ਕਿਆ ਪੜ੍ਹੀਏ ਕਿਆ ਗੁਣੀਏ ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਕਿ ਸਾਡੀ ਵਿਦਵਤਾ ਦੇ ਨਾਲ ਉਹ ਪ੍ਰਾਪਤ ਨਹੀਂ ਹੁੰਦਾ, ਤੇ ਜਿਹੜੀ ਅਕਲ ਸਤਿਗੁਰੂ ਦਿੰਦਾ ਹੈ, ਜਿਹੜਾ ਵਿਵੇਕ ਸਤਿਗੁਰੂ ਦਿੰਦਾ ਹੈ, ਉਸ ਨਾਲ ਅਸੀਂ ਉਹਦੀ ਆਰਾਧਨਾ ਕਰਨੀ। ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਣ, ਅਕਲੀ ਪੜ੍ਹ ਕੇ ਬੂਝੀਏ, ਅਕਲੀ ਕੀਚੇ ਦਾਨ। ਤੇ ਅਗਲਾ ਅਸੀਂ ਦਾਨ ਰੋਜ਼ ਮੰਗਦੇ ਹਾਂ, ਉਹ ਹੈ ਵਿਸਾਹ ਦਾਨ।
ਵਿਸਾਹ ਦਾ ਅਰਥ ਵੈਸੇ ਆ ਨੇੜੇ ਤੇੜੇ ਦੇ ਸ਼ਬਦ ਆ, ਸਿਦਕ, ਵਿਸ਼ਵਾਸ, ਭਰੋਸਾ। ਵਿਸਾਹ ਦਾ ਅਰਥ ਯਕੀਨ, ਪ੍ਰਤੀਤ, ਵਿਸ਼ਵਾਸ। ਜਿੱਦਣ ਸਾਨੂੰ ਪੂਰਨ ਤੌਰ ਤੇ ਵਿਸ਼ਵਾਸ ਬਣ ਜਾਏ, ਕਈ ਵੇਲੇ ਆਪਾਂ ਮੰਨ ਲੈਂਦੇ ਹਾਂ, ਕਈ ਵੇਲੇ ਨਹੀਂ ਮੰਨਦੇ। ਅਸੀਂ ਇਸ ਤੋਂ ਵੀ ਇਨਕਾਰੀ ਹਾਂ ਕਿ ਪ੍ਰਮਾਤਮਾ ਹੈ ਕਿ ਨਹੀਂ ਹੈ। ਇਹ ਵੀ ਤਾਂ ਵਿਸ਼ਵਾਸ ਮੰਗਣਾ ਨਾ, ਪ੍ਰਮਾਤਮਾ ਹੈ। ਸਤਿਗੁਰੂ ਕਹਿੰਦੇ ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਉਹ ਤਾਂ ਨੇੜੇ ਹੈ ਨਾ। ਸਤਿਗੁਰੂ ਕਹਿੰਦੇ ਆ ਨਿਕਟ ਬੂਝੇ ਸੋ ਬੁਰਾ ਕਿਉਂ ਕਰੇ। ਜਿਹੜਾ ਰੱਬ ਨੂੰ ਨੇੜੇ ਸਮਝਦਾ ਹੈ ਉਹ ਕਦੇ ਬੁਰਾ ਕੰਮ ਕਰ ਹੀ ਨਹੀਂ ਸਕਦਾ। ਬੁਰਾ ਕੰਮ ਆਪਾਂ ਕਦੋਂ ਕਰਦੇ ਹਾਂ? ਕੋਈ ਕਿਹੜਾ ਦੇਖ ਰਿਹਾ। ਹੁਣ ਬੰਦਾ ਚੋਰੀ ਕਰਦਾ ਹੈ, ਦੋ ਸਾਲ ਦਾ ਬੱਚਾ ਵੀ ਆ ਜਾਏ ਤੇ ਹੱਥ ਪਿੱਛੇ ਕਰ ਲੈਂਦਾ, ਪਰ ਉਹ ਪ੍ਰਮਾਤਮਾ ਜਿਹੜਾ ਸਭ ਕੁਝ ਦੇਖ ਰਿਹਾ ਔਰ ਤੇਰੇ ਅੰਦਰ ਬੈਠਾ, ਜਿਹਨੂੰ ਆਪਾਂ ਪੜ੍ਹਦੇ ਹਾਂ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ, ਉਹ ਤਾਂ ਸਾਡੇ ਅੰਦਰ ਹੈ। ਪਹਿਲਾਂ ਤਾਂ ਇਹ ਵਿਸ਼ਵਾਸ ਲੈ ਕੇ ਆਉਣਾ, ਇਹ ਦਾਨ ਮੰਗਣਾ ਕਿ ਸਾਨੂੰ ਵਿਸ਼ਵਾਸ ਹੋ ਜਾਏ ਕਿ ਪ੍ਰਮਾਤਮਾ ਸਾਡੇ ਨਾਲ ਹੈ। ਇਹ ਬਾਣੀ ਪੜ੍ਹਨ ਵਾਸਤੇ ਵੀ ਹੈ, ਪਰ ਇਹਨੂੰ ਜੀਵਨ ਵਿੱਚ ਕਮਾਉਣਾ ਵੀ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਹ ਨਹੀਂ ਕਿ ਹੁਣ ਹੈ, ਮੈਂ ਗੁਰਦੁਆਰੇ ਬੈਠਾ ਮੇਰੇ ਨਾਲ ਹੈ, ਬਾਹਰ ਨਹੀਂ ਹੋਏਗਾ। ਸਦਾ ਹੈ ਨਾਲੇ, ਉਹ ਅੰਗ ਸੰਗ ਹੈ। ਅੱਜ ਜਪਸ ਵਿੱਚ ਆਖਰ ਵਿੱਚ ਦੋ ਪੰਕਤੀਆਂ ਪੜ੍ਹਦੇ ਨਾ, ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਭਭੂਤੇ। ਉਹ ਤਾਂ ਹਮੇਸ਼ਾ ਨਾਲ ਹੈ। ਜਿਸ ਤਰ੍ਹਾਂ ਅੰਗ ਸੰਗ ਦਾ ਮਤਲਬ ਕੀ ਹੁੰਦਾ? ਇਹ ਜਿਹੜੇ ਮੇਰੇ ਅੰਗ ਆ ਨਾ ਸਰੀਰ ਦੇ, ਮੇਰੀਆਂ ਬਾਹਾਂ ਹਨ, ਮੇਰੇ ਸੰਗ ਹਨ, ਮੈਂ ਇਹਨਾਂ ਨਾਲ ਕੰਮ ਕਰਦਾ ਸਾਰੀ ਦਿਹਾੜੀ, ਜਦੋਂ ਥੱਕ ਜਾਂਦੀਆਂ ਫਿਰ ਵੀ ਮੇਰੇ ਸੰਗ ਹਨ, ਅੰਗ ਮੇਰੇ ਸੰਗ ਹਨ। ਪਰ ਇੱਕ ਦਿਨ ਐਸਾ ਹੁੰਦਾ ਸਾਧ ਸੰਗਤ ਜੀ, ਜਿੱਦਣ ਇਹ ਅੰਗ ਵੀ ਮੇਰੇ ਸੰਗ ਨਹੀਂ ਹੁੰਦੇ, ਜਿੱਦਣ ਬੰਦੇ ਦੀ ਮੌਤ ਹੋ ਜਾਂਦੀ, ਉਦਣ ਇਹ ਵੀ ਅੰਗ ਸੰਗ ਨਹੀਂ, ਪਰ ਉਹ ਫੇਰ ਵੀ ਸਾਡੇ ਅੰਗ ਸੰਗ ਹੋਏਗਾ। ਜੀਵ ਆਤਮਾ ਦੇ ਨਾਲ ਹੀ ਪਰਮੇਸ਼ਰ ਹੈ, ਉਹ ਫੇਰ ਵੀ ਅੰਗ ਸੰਗ ਹੈ।
ਜਿੱਥੇ ਉਹਨੂੰ ਯਾਦ ਕਰੋ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਕਿੱਥੇ ਨਹੀਂ ਹੈ? ਸਾਡੀ ਚੇਤਨਾ ਵਿੱਚ ਨਹੀਂ ਹੈ, ਸਾਨੂੰ ਭੁੱਲ ਜਾਂਦਾ ਹੈ, ਪੌੜੀਆਂ ਉਤਰਦੇ ਭੁੱਲ ਜਾਂਦਾ ਹੈ। ਉਹ ਤਾਂ ਸਾਡੇ ਅੰਦਰ ਹੈ। ਆ ਸਾਰੇ ਝਗੜੇ ਖਤਮ ਹੋ ਜਾਣਗੇ, ਪਰਿਵਾਰਾਂ ਦੇ, ਸੰਸਾਰ ਦੇ ਸਾਰੇ ਝਗੜੇ ਖਤਮ ਹੋ ਸਕਦੇ ਜਿੱਦਣ ਇਹ ਸਮਝਿਆ ਕਿ ਰੱਬ ਪਰਮੇਸ਼ਰ ਹਰੇਕ ਦੇ ਵਿੱਚ ਵਸਦਾ ਹੈ। ਸਭੇ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਤੇ ਕਿੰਨਾ ਵਿਸਾਹ ਦਾਨ ਹੋਏਗਾ ਭਾਈ ਕਨ੍ਹਈਆ ਜੀ ਦੇ ਕੋਲ। ਸਾਨੂੰ ਤਾਂ ਮਾਫ ਕਰਨਾ, ਆਪਣੇ ਮਾਂ-ਬਾਪ ਦੇ ਵਿੱਚ ਨਹੀਂ ਦਿਖਦਾ, ਸਾਨੂੰ ਆਪਣੇ ਬੱਚਿਆਂ ਵਿੱਚ ਰੱਬ ਨਹੀਂ ਦਿਖਦਾ, ਗਵਾਂਢੀਆਂ ਨਹੀਂ ਦਿਖਦਾ, ਉਹ ਦੁਸ਼ਮਣਾਂ ਦੇ ਵਿੱਚ ਵੀ ਦੇਖ ਰਿਹਾ। ਜਦੋਂ ਸ਼ਿਕਾਇਤ ਹੁੰਦੀ ਹੈ, ਕਲਗੀਧਰ ਪਾਤਸ਼ਾਹ ਨੂੰ ਕਹਿੰਦਾ ਭਾਈ ਕਨ੍ਹਈਆ, ਸਤਿਗੁਰੂ ਜਿਹੜੀ ਆਵਾਜ਼ ਆਉਂਦੀ ਹੈ ਤੁਹਾਡੀ ਹੈ, ਮੈਂ ਜਿੱਧਰ ਦੇਖਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੂੰ ਦਿਖਦਾ, ਜੋ ਦਿਸੈ ਸੋ ਤੇਰਾ ਰੂਪ, ਮੈਨੂੰ ਦੂਸਰਾ ਕੋਈ ਦਿਖਦਾ ਹੀ ਕੋਈ ਨਹੀਂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਿੱਥੇ ਪ੍ਰਮਾਤਮਾ ਨਹੀਂ ਹੈ? ਈਬੇ ਬੀਠਲ ਉਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਰੱਬ ਕਿੱਥੇ ਨਹੀਂ ਹੈ? ਜੇ ਕਿਤੇ ਨਹੀਂ ਹੈ, ਉਹ ਸਾਡੀ ਸੋਚ ਵਿੱਚ ਨਹੀਂ ਹੈ। ਉਹ ਸਾਰਿਆਂ ਨੂੰ ਯਾਦ ਕਰਦਾ। ਆਸਾ ਕੀ ਵਾਰ ਪੜ੍ਹਦੇ ਹੋ ਨਾ, ਉਹ ਸਾਰਿਆਂ ਦਾ ਉਹਨੂੰ ਪਤਾ ਹੈ, ਪਰਮਾਤਮਾ ਨੂੰ ਸਾਰਿਆਂ ਦਾ ਪਤਾ ਹੈ, ਪਰ ਸਾਰਿਆਂ ਨੂੰ ਪਰਮਾਤਮਾ ਦਾ ਨਹੀਂ ਪਤਾ। ਸਾਰੇ ਥੋੜ੍ਹੀ ਰਾਤ ਤੁਸੀਂ ਭਾਗਾਂ ਵਾਲੇ ਹੋ, ਬਾਣੀ ਪੜ੍ਹਦੇ ਹੋ, ਸੰਗਤ ਕਰਦੇ ਹੋ, ਰੱਬ ਦਾ ਪਤਾ ਹੈ ਵੀ ਰੱਬ ਵੀ ਹੈ, ਯਕੀਨ ਹੈ, ਪ੍ਰਤੀਤ ਹੈ, ਵਿਸ਼ਵਾਸ ਹੈ, ਪਰ ਸਾਰਿਆਂ ਨੂੰ ਤਾਂ ਨਹੀਂ ਪਤਾ ਰੱਬ ਹੈ, ਲੋਕੀ ਡਰਦੇ ਨਹੀਂ। ਸਤਿਗੁਰੂ ਕਹਿੰਦੇ ਉਹਨੂੰ ਸਾਰਿਆਂ ਦਾ ਪਤਾ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਆ ਕਿੱਡੀ ਵੱਡੀ ਸ੍ਰਿਸ਼ਟੀ ਹੈ, ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏਂਦਾ। ਤੇ ਪਰ ਉਹ ਦੂਸਰਾ ਕੰਮ ਵੀ ਕਰਦਾ ਹੈ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏ। ਕਿੰਨਾ ਵੱਡਾ ਪਰਮਾਤਮਾ, ਉਹ ਸਾਰਿਆਂ ਦੇ ਅੰਦਰ ਹੈ। ਇਹ ਅਸੀਂ ਅਰਦਾਸ ਕਰਨੀ ਹੈ, ਸਤਿਗੁਰੂ ਵਿਸਾਹ ਦਾਨ ਦੇ ਦੇ, ਵਿਸ਼ਵਾਸ ਦੇ ਦੇ ਕਿ ਤੂੰ ਹੈ, ਤੇਰੀ ਹੋਂਦ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਮੂਲ ਮੰਤਰ ਵਿੱਚ ਪੜ੍ਹਦੇ ਹਾਂ ਇੱਕ ਕਰਤਾ ਪੁਰਖ, ਕਰਤੇ ਬਹੁਤ ਹੈ। ਕੋਈ ਬਿਲਡਿੰਗ ਬਣਾਉਂਦਾ, ਮਿਸਤਰੀ ਬਣਾ ਕੇ ਅਲੱਗ ਹੋ ਗਿਆ, ਫਰਨੀਚਰ ਬਣਾਉਂਦਾ, ਫਰਨੀਚਰ ਬਣਾ ਕੇ ਅਲੱਗ ਹੋ ਗਿਆ, ਪਰ ਉਹਨੇ ਸੰਸਾਰ ਪੈਦਾ ਕੀਤਾ ਔਰ ਸੰਸਾਰ ਦੇ ਵਿੱਚ ਹੈ। ਲੋਕਾਂ ਨੇ ਆਖਿਆ ਉਹ ਤਾਂ ਉੱਪਰ ਹੈ, ਅਸੀਂ ਕਹਿੰਦੇ ਉਂਗਲੀ ਉੱਪਰ ਖੜ੍ਹੇ ਕਰਨੇ, ਉਹ ਰੱਬ ਉੱਪਰ ਦੇਖ ਰਹੇ। ਨਹੀਂ, ਰੱਬ ਇੱਥੇ ਹੈ।
ਰੱਬ ਤੇਰੇ ਅੰਦਰ ਬੈਠਾ ਹੈ, ਪਰਮੇਸ਼ਰ ਤੇਰੇ ਅੰਗ ਸੰਗ ਹੈ, ਸਦਾ ਅੰਗ ਸੰਗੇ, ਦੂਰ ਨਹੀਂ ਹੈ। ਘਰ ਬਾਹਰ ਤੇਰਾ ਪ੍ਰਵਾਸਾ, ਤੂੰ ਜਨ ਕੇ ਹੈ ਸੰਗ। ਉਹ ਦੂਰ ਥੋੜੇ ਪ੍ਰਮਾਤਮਾ। ਤੇ ਜਦੋਂ ਅਸੀਂ ਉਹਨੂੰ ਨੇੜੇ ਸਮਝਦੇ ਹਾਂ ਤੇ ਬੰਦਾ ਕਦੇ ਵੀ ਗਲਤ ਕੰਮ ਨਹੀਂ ਕਰੇਗਾ। ਹਰੇਕ ਦੇ ਵਿੱਚ ਉਹਨੂੰ ਦੇਖੇਗਾ, ਹਰੇਕ ਦੇ ਵਿੱਚ ਉਹ ਪ੍ਰਮਾਤਮਾ ਵਿਆਪਕ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ। ਕਿਉਂ ਨਹੀਂ ਦਿਖਦਾ? ਕਿਉਂਕਿ ਅਸੀਂ ਸਿੱਖਿਆ ਲਈ ਕੋਈ ਨਹੀਂ। ਕਹਿੰਦੇ ਗੁਰ ਸਾਖੀ, ਜਦੋਂ ਗੁਰੂ ਦੀ ਸਿੱਖਿਆ ਲਓਗੇ ਜੋਤ ਪ੍ਰਗਟ ਹੈ ਤਾਂ ਅੰਦਰ ਹੀ ਹੈ ਨਾ, ਬਾਹਰ ਥੋੜੇ। ਤੇ ਸਤਿਗੁਰੂ ਕਹਿੰਦੇ ਇਹ ਸਾਨੂੰ ਯਕੀਨ ਹੋ ਜਾਏ, ਇਹ ਅਸੀਂ ਵਿਸਾਹ ਦਾਨ ਮੰਗਣਾ ਕਿ ਰੱਬ ਹੈ, ਹੈ ਤੂੰ ਹੈ, ਤੂੰ ਹੋਵਣ ਹਾਰ, ਅਗੰਮ ਅਗਾਧ ਊਚ ਅਪਾਰ। ਤੇ ਉਹ ਜਿਹੜੇ ਉਹਦੀ ਆਰਾਧਨਾ ਕਰਦੇ ਆ, ਜੋ ਤੁਧ ਸੇਵੈ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਉਹ ਤੋਂ ਬਿਨਾਂ ਹੈ ਕੋਈ ਨਹੀਂ। ਉਹਦਾ ਸਾਰਾ ਸੰਸਾਰ ਉਹਨੇ ਬਣਾ ਬਣਾਇਆ, ਹਰੇਕ ਦੇ ਅੰਦਰ ਉਹ ਪ੍ਰਮਾਤਮਾ ਵਿਆਪਕ ਹੈ। ਦੂਸਰਾ ਵਿਸਾਹ ਦਾਨ ਮੰਗਣਾ, ਮੈਨੂੰ ਗੁਰੂ ਤੇ ਭਰੋਸਾ ਆ ਜਾਏ, ਮੈਨੂੰ ਗੁਰੂ ਤੇ ਭਰੋਸਾ ਆ ਜਾਏ। ਸਤਿਗੁਰੂ ਕਹਿੰਦੇ ਆ ਜਿਹਦੇ ਮਨ ਵਿੱਚ ਨਾ ਗੁਰੂ ਦੇ ਪ੍ਰਤੀ ਵਿਸ਼ਵਾਸ ਹੈ, ਪ੍ਰਤੀਤ ਹੈ, ਉਹਨੂੰ ਹਮੇਸ਼ਾ ਰੱਬ ਯਾਦ ਆਏਗਾ। ਜੇ ਗੁਰੂ ਨਾਲ ਪਿਆਰ ਕਰਦੇ ਹੋ ਤੇ ਰੱਬ ਵੀ ਯਾਦ ਆਏਗਾ। ਤੁਸੀਂ ਪੜ੍ਹਦੇ ਸੁਖਮਨੀ ਸਾਹਿਬ ਦੇ ਵਿੱਚ ਜਾ ਕੇ ਮਨ, ਤੁਸੀਂ ਆਹ ਦਰਸ਼ਨ ਕਰ ਸਕਦੇ ਹੋ ਸੁਖਮਨੀ ਸਾਹਿਬ ਦੀ ਬਾਣੀ ਦੇ ਗੁਟਕਾ ਸਾਹਿਬ ਜਦੋਂ ਪਾਠ ਕਰਦੇ, ਮਨ ਦੇ ਨੰਨੇ ਨੂੰ ਸਿਹਾਰੀ ਹੈ। ਮਨ ਦੇ ਵਿੱਚ ਜਾ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੇ ਹਰ ਪ੍ਰਭ ਚੀਤ। ਜਿਹਨੂੰ ਗੁਰੂ ਤੇ ਵਿਸ਼ਵਾਸ ਹੈ ਤੇ ਉਹਨੂੰ ਹਮੇਸ਼ਾ ਰੱਬ ਯਾਦ ਆਏਗਾ। ਜਾਂ ਕੇ ਮਨ ਗੁਰ ਕੀ ਪ੍ਰਤੀਤ, ਤਿਸ ਨੇ ਆਵੇ ਹਰ ਪ੍ਰਭ ਚੀਤ। ਤੇ ਉਹ ਰੱਬ ਪਰਮੇਸ਼ਰ ਨੇੜੇ ਹੈ। ਤੇ ਫਿਰ ਅਸੀਂ ਕਵਾਂਗੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਤੇ ਉਹਨੂੰ ਕਿੱਦਾਂ ਯਾਦ ਕਰਨਾ? ਆਪਣੇ ਨਾਲ ਰੱਖਣਾ। ਕਹਿੰਦੇ ਸਿਮਰ ਸਿਮਰ ਤਿਸ ਸਦਾ ਸਮਾਲੇ। ਇਹ ਤਾਂ ਮਨ ਨੂੰ ਆਪਾਂ ਸਮਝਾ ਰਹੇ ਹਾਂ ਨਾ, ਮਨ ਨੂੰ ਸਮਝਾਉਣਾ। ਜਿੱਦਾਂ ਗੁਰੂ ਅਮਰਦਾਸ ਜੀ ਕਹਿੰਦੇ ਆ, ਜਦੋਂ ਆਨੰਦ ਦੀ ਬਾਣੀ ਆਨੰਦ ਨਾਲ ਪੜ੍ਹੋਗੇ, ਇਹ ਮਨ ਮੇਰਿਆ, ਮਨ ਨੂੰ ਸੰਬੋਧਨ ਆਖਿਆ ਨਾ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰੀ ਦੇ ਨਾਲ ਰਹਿ। ਇਹ ਤਾਂ ਲੋਕੀ ਨਾਅਰੇ ਦਿੰਦੇ ਸੀ ਨਾ ਤਿੰਨ ਸੌ ਸਾਲ ਗੁਰੂ ਦੇ, ਅਸੀਂ ਕੌਣ ਹੁੰਦੇ ਗੁਰੂ ਦੇ ਨਾਲ? ਗੁਰੂ ਸਾਡੇ ਨਾਲ ਹੈ, ਪਰਮੇਸ਼ਰ ਨਾਲ ਹੈ ਸਾਡੇ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ।
ਮਨ ਨੇ ਕਹਿਣਾ ਕੀ ਮਿਲੇਗਾ? ਕਹਿੰਦੇ ਦੂਖ ਸਭ ਵਿਸਾਰਨਾ। ਮਨ ਫਿਰ ਭੁੱਖਾ ਹੈ, ਕੀ ਕਰਦਾ? ਕਹਿੰਦੇ ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਮਨ ਹੋਰ ਭੁੱਖਾ, ਹੋਰ ਕੀ ਮਿਲੇਗਾ? ਕਹਿੰਦੇ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਤੂੰ ਸਦਾ ਰਹੋ ਹਰ ਨਾਲੇ। ਮਨ ਤੂੰ ਜੋਤ ਸਰੂਪ ਹੈ ਆਪਣਾ, ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ। ਇਹ ਸਾਨੂੰ ਵਿਸ਼ਵਾਸ ਹੋ ਜਾਏ, ਇਹ ਅਸੀਂ ਵਿਸਾਹ ਦਾਨ ਮੰਗਣਾ। ਸਾਨੂੰ ਕਿੱਥੇ ਵਿਸ਼ਵਾਸ ਹੈ? ਸਾਨੂੰ ਬਾਹਰ ਵਿਸ਼ਵਾਸ ਹੈ, ਰੱਬ ਤੇ ਭਰੋਸਾ ਨਹੀਂ ਹੈ। ਮਾਫ ਕਰਨਾ, ਜਿਹਨਾਂ ਦਾ ਧਰਮ ਹੈ ਉਹਨਾਂ ਨੂੰ ਮੁਬਾਰਕ ਹੈ। ਲੋਕਾਂ ਨੂੰ ਪੱਥਰਾਂ ਤੇ ਵਿਸ਼ਵਾਸ ਹੈ, ਕਈਆਂ ਨੂੰ ਕਬਰਾਂ ਦੇ ਉੱਪਰ ਵਿਸ਼ਵਾਸ ਹੈ। ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਵਾਚੀ ਦਿਸਾਵੇਂ, ਕਾਹੂ ਪਛਾਕੋ ਸੀਸ ਨਿਵਾਇਓ। ਆ ਲੋਕੀ ਹੱਥਾਂ ਤੇ ਵਿਸ਼ਵਾਸ ਕਰੀ ਜਾਂਦੇ ਆ, ਹਨਾ, ਹੱਥਾਂ ਦੀਆਂ ਲਕੀਰਾਂ ਤੇ ਵਿਸ਼ਵਾਸ ਕਰੀ ਜਾਂਦੇ ਆ। ਕਦੇ ਵਿਸਾਹ ਦਾਨ ਮੰਗੀਏ ਤੇ ਸਹੀ। ਕਿਸੇ ਨੇ ਆਖਿਆ ਨਾ, हाथों की लकीर लकीरों पर कभी विश्वास नहीं करना, तकदीर तो उनकी भी होती है जिनके हाथ नहीं होते। ਤਕਦੀਰ ਤਾਂ ਉਹਨਾਂ ਦੀ ਵੀ ਹੁੰਦੀ ਹੈ। ਤੇ ਉਹ ਚੱਕਰਾਂ ਦੇ ਪੈ ਗਏ, ਭੁਲੇਖਿਆਂ ਦੇ ਵਿੱਚ ਪਾ ਦਿੱਤਾ ਗਿਆ। ਰੱਬ ਤੇ ਵਿਸ਼ਵਾਸ ਕਰੀਏ, ਅਕਾਲ ਪੁਰਖ ਤੇ ਵਿਸ਼ਵਾਸ ਕਰੀਏ, ਜਿਹੜਾ ਸਭ ਕੁਝ ਉਹਦੇ ਕੋਲੋਂ ਵਿਸਾਹ ਦਾਨ ਮੰਗਣਾ ਕਿ ਇਹ ਸਤਿਗੁਰੂ ਮਹਾਰਾਜ ਮੈਨੂੰ ਭਰੋਸਾ ਦੇ ਦੇ, ਮੈਨੂੰ ਵਿਸ਼ਵਾਸ ਦੇ ਦੇ, ਤੇ ਸਾਡੀ ਭਟਕਣਾ ਖਤਮ ਹੋ ਜਾਏਗੀ। ਫਿਰ ਕਵਾਂਗੇ ਸਤਿਗੁਰੂ ਜੀ ਫਿਰਤ ਫਿਰਤ ਭੇਟੇ ਜਨ ਸਾਧੂ। ਸਾਧੂ ਮਤਲਬ ਗੁਰੂ, ਭੇਟੇ ਦਾ ਅਰਥ ਹੁੰਦਾ ਮਲਾਪ। ਮੈਂ ਬੜਾ ਘੁੰਮਿਆ, ਬੜਾ ਭਟਕਿਆ, ਮੈਂ ਗੁਰੂ ਦੇ ਕੋਲ ਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਫਿਰ ਕੀ ਆ, ਪੂਰੇ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨਾ ਆਵੈ, ਹਰ ਹਰ ਨਾਮ ਧਿਆਇਆ। ਤਾਂ ਤੇ ਮੋਹ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ ਬਿਨਸੇ ਸਗਲ ਜਾਲ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਇੱਥੇ ਆ ਕੇ ਕੀ ਕਹਿਣਾ? ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਅਸੀਂ ਬਹੁਤ ਭਟਕੇ ਆ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਾ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਯਕੀਨ ਆ ਜਾਏ ਮੇਰਾ ਗੁਰੂ ਜੋ ਕਹਿੰਦਾ। ਇੱਕ ਤਰਕਵਾਦੀ ਕਹਿ ਰਿਹਾ ਰੱਬ ਨਹੀਂ ਹੈ, ਰੱਬ ਨਹੀਂ ਹੈ। ਇੱਕ ਗੁਰਮੁਖ ਬੈਠਾ ਸੀ, ਵਿਵੇਕੀ ਬੈਠਾ ਸੀ ਉੱਥੇ, ਉਹਦੀਆਂ ਗੱਲਾਂ ਸੁਣਦਾ ਗਿਆ, ਇੱਕ ਘੰਟਾ ਡੇਢ ਘੰਟਾ ਬੋਲਦਾ ਰਿਹਾ, ਰੱਬ ਨਹੀਂ ਹੈ, ਪਰਮਾਤਮਾ ਨਹੀਂ ਹੈ।
ਉਹਨੇ ਆਖਿਆ, ਵਿਵੇਕ ਪੁਰਸ਼ ਨੇ ਆਖਿਆ, ਕਹਿਣ ਲੱਗੇ ਤੇਰੇ ਬਾਪ ਦਾ ਨਾਮ ਕੀ ਹੈ? ਉਹਨੇ ਦੱਸਿਆ ਵੀ ਮੇਰੇ ਬਾਪ ਦਾ ਨਾਮ ਇਹ ਹੈ। ਕਹਿੰਦਾ ਮੈਂ ਨਹੀਂ ਮੰਨਦਾ। ਤੈਨੂੰ ਕਿੱਦਾਂ ਪਤਾ? ਕਹਿੰਦਾ ਮੇਰੀ ਮਾਂ ਨੇ ਆਖਿਆ, ਮੈਨੂੰ ਪਤਾ ਵੀ ਮੇਰਾ ਬਾਪ ਇਹ ਹੈ। ਸਾਨੂੰ ਵੀ ਮੇਰੇ ਮਾਂ ਮਾਂ ਨੇ ਆਖਿਆ, ਮੇਰੀ ਮਾਂ ਹੈ ਬਾਣੀ ਜਿਹੜੀ ਹੈ, ਉਹਨੇ ਦੱਸਿਆ ਰੱਬ ਹੈ, ਰੱਬ ਇੱਦਾਂ ਦਾ ਹੈ। ਤੇ ਭੁਲੇਖਾ ਕਾਹਤੇ? ਉਹ ਤਾਂ ਹੁਣ ਵੀ ਸੀ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਿਹਦੇ ਅੰਦਰ ਭਰੋਸਾ ਬਣ ਗਿਆ, ਵਿਸ਼ਵਾਸ ਬਣ ਗਿਆ। ਪਟਨਾ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਕਿੰਨਾ ਵਿਸ਼ਾਹ ਹੋਏਗਾ ਉਹਦੇ ਅੰਦਰ, ਕਿੰਨਾ ਵਿਸ਼ਵਾਸ ਹੋਏਗਾ। ਪੀਰ ਭੀਖਣ ਸ਼ਾਹ ਅੱਜ ਪੱਛਮ ਦੀ ਜਗ੍ਹਾ ਪੂਰਬ ਵੱਲ ਨਮਾਜ਼ ਪੜ੍ਹ ਰਿਹਾ। ਉਹਨਾਂ ਨੇ ਪੁੱਛਿਆ ਮੁਰੀਦਾਂ ਨੇ, ਪੀਰ ਜੀ ਅੱਜ ਤੁਸੀਂ ਕੀ ਕਰ ਰਹੇ ਹੋ? ਕਹਿਣ ਲੱਗਾ ਅੱਲਾਹ ਦਾ ਨੂਰ ਅੱਜ ਇੱਧਰ ਚੜ੍ਹਿਆ। ਫਿਰ ਪਟਨਾ ਸਾਹਿਬ ਜਾਂਦਾ, ਸਤਿਗੁਰੂ ਦੇ ਦਰਸ਼ਨ ਕਰਦਾ। ਹੁਣ ਜੇ ਆਪਾਂ ਜਦੋਂ ਦਰਸ਼ਨ ਕਰਦਾ ਉਹਦੀ ਮਨ ਦੀ ਸ਼ੰਕਾ ਦੂਰ ਹੁੰਦੀ ਹੈ। ਉਹ ਇਤਿਹਾਸ ਲਿਖਦਾ ਕਿ ਦੋ ਕੁੱਜੀਆਂ ਲੈ ਗਿਆ ਸੀ, ਪੈਰਾਂ ਸਤਿਗੁਰ ਦੇ ਚਰਨਾਂ ਵਿੱਚ ਰੱਖੀਆਂ, ਇੱਕ ਪਾਣੀ ਪਾ ਤਾ, ਇੱਕ ਦੁੱਧ ਪਾ ਤਾ। ਇੱਕ ਰਮਜ ਹੁੰਦੀ ਆ। ਤੇ ਸਤਿਗੁਰ ਨੇ ਦੋਨੇ ਆਪਣੇ ਚਰਨਾਂ ਨਾਲ ਰੋੜ੍ਹ ਦਿੱਤੀਆਂ, ਅੱਗੇ ਜਾ ਕੇ ਉਹ ਮਿਲ ਗਿਆ। ਜਿੱਦਾਂ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਸੀ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਤੇ ਪੀਰ ਜੀ ਇਹ ਕੀ ਕੀਤਾ? ਕਹਿਣ ਲੱਗੇ ਮੈਂ ਪੁੱਛਿਆ ਸੀ ਤੁਸੀਂ ਮੁਸਲਮਾਨਾਂ ਦੇ ਹੋ ਜਾਂ ਹਿੰਦੂਆਂ ਦੇ ਹੋ? ਗੁਰੂ ਸਾਹਿਬ ਨੇ ਦੋਨੇ ਰੋੜ ਦਿੱਤੀਆਂ, ਕਹਿੰਦੇ ਅਸੀਂ ਸਾਰਿਆਂ ਦੇ ਹਾਂ, ਸਤਿਗੁਰੂ ਸਾਰਿਆਂ ਦਾ ਸਾਂਝਾ ਹੈ। ਉੱਥੇ ਸਾਧ ਸੰਗਤ ਜੀ ਪੰਡਤ ਸ਼ਿਵਦੱਤ ਜੀ ਦੇ ਕਿੰਨਾ ਵਿਸ਼ਵਾਸ ਹੋਏਗਾ ਉਹਨਾਂ ਤੇ, ਜਿਹਨਾਂ ਦੀ ਵਡੇਰੀ ਉਮਰ ਹੈ। ਇੱਕ ਸਮਾਂ ਐਸਾ ਵੀ ਆਇਆ ਸੀ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਆਏ ਸੀ ਕਲਗੀਧਰ ਪਾਤਸ਼ਾਹ। ਪੰਡਤ ਸ਼ਿਵਦਾਸ ਜੀ ਗੰਗਾ ਕਿਨਾਰੇ ਬੈਠ ਕੇ ਰੱਬ ਦੀ ਇਬਾਦਤ ਕਰਦੇ ਆ। ਜਦੋਂ ਬਾਲ ਅਵਸਥਾ ਵਿੱਚ ਬਾਲਾ ਪ੍ਰੀਤਮ ਖੇਡਦੇ ਜਾਂਦੇ ਆ ਨਾ ਕਲਗੀਧਰ ਪਾਤਸ਼ਾਹ ਜੀ, ਬੜਾ ਪ੍ਰਸੰਨ ਹੁੰਦਾ ਦਰਸ਼ਨ ਕਰਕੇ, ਬੜਾ ਆਨੰਦ ਉਸ ਨੂੰ ਆਉਂਦਾ ਵੀ ਜਿਹਦੇ ਵਾਸਤੇ ਸਾਰੀ ਜ਼ਿੰਦਗੀ ਲਾ ਦਿੱਤੀ ਉਹਦੇ ਦਰਸ਼ਨ ਹੋ ਰਹੇ ਆ। ਉਸੇ ਹੀ ਪਟਨਾ ਸਾਹਿਬ ਦਾ ਰਹਿਣ ਵਾਲਾ ਰਾਜਾ ਫਤਿਹ ਚੰਦ ਮੈਣੀ, ਉਹਦੇ ਘਰ ਔਲਾਦ ਨਹੀਂ ਸੀ। ਉਹ ਜਾਂਦਾ ਹੈ ਉਹਨਾਂ ਦੇ ਕੋਲ ਔਲਾਦ ਮੰਗਣ ਵਾਸਤੇ, ਪੰਡਤ ਸ਼ਿਵਦੱਤ ਜੀ ਕੁਛ ਕਰੋ, ਕੋਈ ਉਪਾਅ ਕਰੋ, ਕੋਈ ਜੱਗ ਕਰੋ, ਕੋਈ ਪੂਜਾ ਕਰੋ। ਰੋਜ਼ ਜਾਂਦਾ ਸੀ। ਪਰ ਅੱਜ ਜਦੋਂ ਗਿਆ ਨਾ, ਕਿੰਨਾ ਵਿਸ਼ਵਾਸ ਸੀ ਪੰਡਤ ਸ਼ਿਵਦੱਤ ਨੂੰ ਕਲਗੀਧਰ ਪਾਤਸ਼ਾਹ ਦੇ ਉੱਪਰ, ਬਾਲਾ ਪ੍ਰੀਤਮ ਦੇ ਉੱਪਰ। ਕਹਿਣ ਲੱਗਾ ਅੱਜ ਤੋਂ ਬਾਅਦ ਮੇਰੇ ਕੋਲ ਨਾ ਆਈਓ। ਰਾਜਾ ਫਤਿਹ ਚੰਦ ਨੂੰ ਆਖਿਆ ਅੱਜ ਤੋਂ ਬਾਅਦ ਮੇਰੇ ਕੋਲ ਨਾ ਆਈਂ, ਤੇ ਰਾਜਾ ਫਤਿਹ ਚੰਦ ਮੈਣੀ ਤੇ ਉਹਦੀ ਘਰਵਾਲੀ ਨੇ, ਬਿਸ਼ੰਬਰਾ ਰਾਣੀ ਨੇ ਆਖਿਆ ਕਿ ਸਾਡੇ ਕੋਲ ਕੋਈ ਗਲਤੀ ਹੋ ਗਈ? ਕਹਿਣ ਲੱਗੇ ਨਹੀਂ, ਗਲਤੀ ਨਹੀਂ ਹੋਈ। ਜੇ ਤੁਹਾਨੂੰ ਔਲਾਦ ਚਾਹੀਦੀ ਹੈ, ਤੁਸੀਂ ਉਹਨੂੰ ਯਾਦ ਕਰੋ ਜਿਹੜਾ ਗਲੀਆਂ ਦੇ ਵਿੱਚ ਖੇਡਦਾ ਫਿਰਦਾ, ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰੋ। ਦੇਖੋ ਕਿੰਨਾ ਪਿਆਰ ਹੋਏਗਾ, ਕਿੰਨਾ ਵਿਸ਼ਵਾਸ ਹੋਏਗਾ। ਉਹ ਰਾਣੀ ਬੈਠੀ ਹੈ, ਯਾਦ ਕਰਦੀ ਹੈ ਵੀ ਇੱਕ ਦਿਨ ਆਪ ਹੀ ਸਤਿਗੁਰੂ ਆਉਣਗੇ। ਅੱਖਾਂ ਬੰਦ ਕਰਕੇ ਇਬਾਦਤ ਦੇ ਵਿੱਚ ਬੈਠੀ ਹੈ, ਯਾਦ ਕਰਦੀ ਹੈ। ਤੇ ਇੱਕ ਦਿਨ ਖੇਡਦਿਆਂ ਖੇਡਦਿਆਂ ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਦੀ ਗੋਦ ਵਿੱਚ ਜਾ ਕੇ ਬਹਿ ਗਏ ਤੇ ਉਹਦੇ ਕੰਨ ਵਿੱਚ ਜਾ ਕੇ ਆਵਾਜ਼ ਦਿੱਤੀ, ਮਾਂ ਮੈਂ ਆ ਗਿਆ। ਇਹ ਮੇਰੀਆਂ ਭੈਣਾਂ ਜਾਣਦੀਆਂ, ਮਾਂ ਸ਼ਬਦ ਸੁਣਨ ਵਾਸਤੇ ਸਾਨੂੰ ਕਿੰਨੀ ਮਸ਼ੱਕਤ ਕਰਨੀ ਪੈਂਦੀ ਹੈ, ਕਿੰਨੀ ਘਾਲਣਾ ਘਾਲਣੀ ਪੈਂਦੀ ਹੈ। ਤੇ ਜਿਸ ਵੇਲੇ ਇਹ ਸ਼ਬਦ ਸੁਣਿਆ, ਇੱਦਾਂ ਲੱਗਾ ਵੀ ਕਿਸੇ ਨੇ ਕੰਨਾਂ ਦੇ ਵਿੱਚ ਮਿਸ਼ਰੀ ਘੋਲ ਦਿੱਤੀ ਹੈ, ਇੰਨੀ ਮਿਠਾਸ ਜੀਵਨ ਵਿੱਚ ਘੁਲ ਗਈ। ਕਹਿੰਦੇ ਇੱਕ ਵਾਰੀ ਹੋਰ ਆਖੋ, ਗਲਵੱਕੜੀ ਵਿੱਚ ਲੈ ਲਿਆ ਬਾਲਾ ਪ੍ਰੀਤਮ। ਰਾਣੀ ਕਹਿੰਦੀ ਇੱਕ ਵਾਰੀ ਹੋਰ ਆਖੋ। ਕਹਿੰਦੇ ਮਾਂ ਮੈਂ ਆ ਗਿਆ। ਇੱਕ ਵਾਰੀ ਹੋਰ ਆਖੋ, ਮਾਂ ਮੈਂ ਆ ਗਿਆ। ਕਿੰਨਾ ਵਿਸ਼ਵਾਸ ਹੋਏਗਾ ਰਾਣੀ ਨੂੰ। ਹੌਲੀ ਹੌਲੀ ਰਾਣੀ ਨੂੰ ਯਾਦ ਆ ਗਿਆ ਵੀ ਮੈਂ ਤਾਂ ਇਹਨਾਂ ਦੇ ਕੋਲੋਂ ਕੁਛ ਮੰਗਣਾ ਸੀ। ਆਪਣੀ ਗਲਵੱਕੜੀ ਢਿੱਲੀ ਕਰਤੀ। ਮੇਰੇ ਸਤਿਗੁਰੂ ਕਹਿਣ ਲੱਗੇ, ਕਹਿਣ ਲੱਗੇ ਮਾਂ ਬੜੀ ਜਲਦੀ ਪਿਆਰ ਢਿੱਲਾ ਪੈ ਗਿਆ, ਬੜੀ ਜਲਦੀ ਪਿਆਰ ਢਿੱਲਾ ਪੈ ਗਿਆ। ਕਹਿਣ ਲੱਗੀ ਨਹੀਂ, ਮੈਂ ਤੁਹਾਡੇ ਕੋਲੋਂ ਤੁਹਾਡੇ ਵਰਗਾ ਪੁੱਤਰ ਚਾਹੁੰਦੀ ਹਾਂ। ਤੇ ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਨੇ ਆਖਿਆ ਕਿ ਮੇਰੇ ਵਰਗਾ ਤਾਂ ਮੈਂ ਹੀ ਹਾਂ, ਤੂੰ ਮੰਨ ਲਾ ਨਾ ਮੈਂ ਤੇਰਾ ਪੁੱਤਰ, ਤੂੰ ਮੇਰੀ ਮਾਂ, ਇਹ ਕਿੱਦਾਂ ਹੋ ਸਕਦਾ? ਮਾਤਾ ਗੁਜਰ ਕੌਰ ਵੀ ਹੈ। ਕਹਿੰਦੇ ਫਿਰ ਕੀ ਹੋਇਆ, ਅੱਖਾਂ ਦੋ ਹਨ, ਜੋਤ ਤਾਂ ਇੱਕੋ ਹੀ ਹੈ ਨਾ। ਤੁਸੀਂ ਦੋ ਭਾਂਡੇ ਭਰ ਕੇ ਰੱਖਦੇ ਹੋ ਪਾਣੀ ਦੇ, ਤੇ ਸੂਰਜ ਚੜ੍ਹਦਾ ਦੋਨਾਂ ਵਿੱਚ ਦਿਖੇਗਾ। ਜੇ ਜਦੋਂ ਮਾਤਾ ਗੁਜਰ ਕੌਰ ਯਾਦ ਕਰੇਗੀ ਉਹਦੀ ਮਮਤਾ ਪੂਰੀ ਹੋਏਗੀ, ਤੁਸੀਂ ਯਾਦ ਕਰੋਗੇ ਤੁਹਾਡੀ ਮਮਤਾ ਪੂਰੀ ਹੋਏਗੀ। ਇਹ ਹੁੰਦਾ ਰਿਹਾ। ਉਹ ਜਾਂਦੇ ਸੀ ਗੁਰੂ ਸਾਹਿਬ, ਰੋਜ਼ ਜਾਣਾ, ਪੂੜੀਆਂ ਛੋਲੇ ਲੰਗਰ ਹੋਣਾ, ਤੇ ਬੜੀ ਰਹਿਮਤ। ਕਿ ਇੱਕ ਗੱਲ ਵਿਸ਼ਵਾਸ ਦੀ ਹੈ। ਉਸੇ ਧਰਤੀ ਤੇ ਕਰੀਮ ਬਖਸ਼ ਰਹੀਮ ਬਖਸ਼ ਹੈ। ਕਿੰਨਾ ਵਿਸ਼ਵਾਸ ਹੋਏਗਾ ਉਸ ਮਾਤਾ ਨੂੰ ਜਦੋਂ ਸਤਿਗੁਰੂ ਦੀ ਛੇ ਸਾਲ ਦੀ ਉਮਰ ਵਿੱਚ ਅਨੰਦਪੁਰ ਸਾਹਿਬ ਆ ਰਹੇ ਸਨ, ਪਟਨਾ ਸਾਹਿਬ ਛੱਡ ਦਿੱਤਾ, ਦਾਨਾਪੁਰ ਆਪਾਂ ਜਾਂਦੇ ਨਾ ਗੁਰਦੁਆਰਾ ਹਾਂਡੀ ਸਾਹਿਬ। ਕਿੰਨਾ ਵਿਸ਼ਵਾਸ ਹੋਏਗਾ ਉਸ ਮਾਤਾ ਨੂੰ। ਛੋਟੀ ਜਿਹੀ ਹਾਂਡੀ ਦੇ ਵਿੱਚ ਖਿਚੜੀ ਬਣਾਈ। ਹੁਣ ਸੰਗਤਾਂ ਇੰਨੀਆਂ ਸੀ ਪਿੱਛੇ, ਘਬਰਾ ਗਈ ਵੀ ਕਿਹਨੂੰ ਖਿਲਾਵਾਂਗੇ, ਕਿਹਨੂੰ ਛੱਡਾਂਗੇ। ਸਤਿਗੁਰੂ ਪਹੁੰਚ ਗਏ ਕਲਗੀਧਰ ਪਾਤਸ਼ਾਹ। ਕਹਿੰਦੇ ਮਾਂ ਫਿਕਰ ਨਾ ਕਰ, ਬਸ ਤੂੰ ਕੱਪੜਾ ਪਾਈ ਰੱਖ ਔਰ ਉਹ ਖਿਚੜੀ ਵਰਤਾਈ ਜਾ। ਤੁਸੀਂ ਅੱਜ ਵੀ ਜਾਂਦੇ ਹੋ, ਅੱਜ ਵੀ ਖਿਚੜੀ ਦਾ ਪ੍ਰਸ਼ਾਦ ਮਿਲਦਾ, ਅੱਜ ਵੀ ਮਿਲਦਾ। ਕਿੰਨਾ ਵਿਸ਼ਵਾਸ ਹੋਏਗਾ, ਕਿੰਨਾ ਭਰੋਸਾ ਹੋਏਗਾ ਉਸ ਨੂੰ। ਤੇ ਗੱਲ ਤਾਂ ਹੈ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਸਤਿਗੁਰੂ ਕਹਿੰਦੇ ਭਟਕਣਾ ਖਤਮ ਕਰ ਦਿਓ। ਸਿੱਖਾ ਤੇਰੇ ਅੰਦਰ ਇੰਨਾ ਵਿਸ਼ਵਾਸ ਹੋਵੇ, ਕਿੰਨਾ ਹੋਵੇ ਕਿ ਤੂੰ ਹੀ ਕਿਰਪਾ ਕਰਦਾ, ਤੂੰ ਹੀ ਸਾਰਿਆਂ ਦੀ ਰੱਖਿਆ ਕਰਦਾ, ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਓ, ਧੁਰ ਤੋਂ ਰੱਖਦਾ ਆਇਆ, ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਓ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਓ, ਪ੍ਰਤੀਤ ਮਤਲਬ ਵਿਸ਼ਵਾਸ ਹੈ, ਯਕੀਨ ਹੈ। ਗੁਰਮੁਖਾਂ ਨੂੰ ਪ੍ਰਤੀਤ ਹਰ ਜੀਓ, ਮਨਮੁਖ ਭਰਮ ਭੁਲਾਇਆ। ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਨਾਈ। ਸਿੱਖਾ ਤੈਨੂੰ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ। ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਿਹਾ। ਪਾਹੇ ਗਹੇ, ਜਿੱਦਣ ਦੇ ਤੇਰੇ ਚਰਨ ਪਕੜੇ ਆ ਨਾ, ਪਾਹੇ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਣ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ, ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਿਹੋ ਸਭ ਤੋਹਿ ਬਖਾਨਿਓ। ਫਿਰ ਕਹਿੰਦੇ ਸਗਲ ਦਵਾਰ ਕੋ ਛਾਡ ਕੇ ਗਹੋ, ਗਹੋ ਮਤਲਬ ਪਕੜ ਲਿਆ, ਮੈਂ ਤੇਰਾ ਦਰ ਪਕੜ ਲਿਆ। ਸਗਲ ਦਵਾਰ ਕੋ ਛਾਡ ਕੇ ਗਹੋ ਤੁਹਾਰੋ ਦਵਾਰ, ਬਾਹਾਂ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇੰਨਾ ਕਹਿੰਦੇ ਤੇਰੇ ਅੰਦਰ ਭਰੋਸਾ ਹੋ ਜਾਏ, ਇੰਨਾ ਵਿਸ਼ਵਾਸ ਹੋ ਜਾਏ। ਜਿਹੜੇ ਭਟਕਦੇ ਆ ਨਾ, ਸਿੱਖ ਹੋ ਕੇ ਭਟਕਦੇ ਆ, ਸਿੱਖ ਹੋ ਕੇ ਭਟਕਦੇ ਆ, ਉਹਨਾਂ ਵਾਸਤੇ ਤਾਂ ਇੰਨੇ ਕਹਿਣਾ ਚਾਹੁੰਦਾ ਹਾਂ, ਜਿਸ ਦਰ ਸੇ ਮਿਲੇ ਨਾ ਰਾਹਤ ਉਸੇ ਦਰ ਨਹੀਂ ਕਹਤੇ, ਜੋ ਹਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ। ਕਾਬੇ ਮੇਂ ਤੋ ਮੁਸਲਮ ਕੋ ਵੀ ਕਹਿ ਦੇਤੇ ਹੈਂ ਕਾਫਰ, ਪਰ ਇਸ ਦਰ ਪੇ ਕਾਫਰ ਕੋ ਵੀ ਕਾਫਰ ਨਹੀਂ ਕਹਤੇ। ਇਦਾਂ ਦਾ ਦਰ ਹੈ ਸਤਿਗੁਰੂ ਜੀ ਦਾ, ਸਾਰਿਆਂ ਨੂੰ ਇਕੱਠਾ ਕਰ ਦਿੱਤਾ। ਬਾਬਾ ਫਰੀਦ ਸਾਹਿਬ ਜੀ ਵੀ ਬੋਲਦੇ ਆ, ਰਾਮਾਨੰਦ ਜੀ ਬੋਲਦੇ ਆ, ਪਰਮਾਨੰਦ ਜੀ ਬੋਲਦੇ ਆ, ਭਗਤ ਜੈਦੇਵ ਜੀ ਬੋਲਦੇ ਆ। ਵਿਤਕਰੇ ਖਤਮ ਕਰ ਦਿੱਤੇ, ਇੱਕ ਸਾਂਝੀਵਾਲਤਾ ਬਣਾ ਦਿੱਤੀ, ਇੱਕ ਮਾਨਵਤਾ ਦਾ ਸੰਦੇਸ਼ ਦੇ ਦਿੱਤਾ ਸਤਿਗੁਰੂ ਜੀ ਨੇ ਕਿ ਆਓ ਭਾਈ ਵਿਸ਼ਵਾਸ ਕਰੋ, ਇੰਨਾ ਭਰੋਸਾ ਉਹਦੇ ਉੱਪਰ ਕਰੋ। ਸਾਨੂੰ ਭਰੋਸਾ ਹੈ ਅਕਾਲੀਆਂ ਦੀਆਂ ਡੋਰੀਆਂ ਦੇ ਉੱਪਰ ਭਰੋਸਾ ਹੈ। ਆ ਲੋਕੀ ਟੰਗ ਦਿੰਦੇ ਨਾ ਵਿਆਹ, ਜਿੱਦਾਂ ਮਕਾਨ ਬਣਾਉਂਦੇ ਆ, ਪੰਜਾਹ ਚਾਲੀ ਪੰਜਾਹ ਲੱਖ ਰੁਪਈਆ ਲਾਤਾ। ਇੱਕ ਨਾ ਉਹ ਮਹਾਂਪੁਰਸ਼ ਜਾ ਰਹੇ ਸੀ ਤੇ ਵਿਦਵਾਨ ਸਨ, ਗੁਰਮਤਿ ਦੇ ਤਤਵੇਤਾ ਸਨ। ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਵੀ ਆਹ ਲੋਕ ਜਿਹੜੇ ਆ ਨਾ ਐਡਾ ਵੱਡਾ ਮਕਾਨ ਬਣਾਉਂਦੇ, ਕੋਠੀ ਬਣਾਉਂਦੇ ਆ ਤੇ ਬਾਹਰ ਉਹ ਮਟਕਾ ਜਿਹਾ ਲਾ ਦਿੰਦੇ ਆ, ਇਹਦਾ ਮਤਲਬ ਕੀ ਹੁੰਦਾ? ਕਹਿੰਦੇ ਇਹ ਸਾਈਨ ਬੋਰਡ ਹੈ, ਪਤਾ ਲੱਗ ਜਾਵੇ ਅੰਦਰ ਵੀ ਇਦਾਂ ਦੇ ਹੀ ਰਹਿੰਦੇ ਆ। ਤੇ ਹੋਵੇ ਸਿੱਖ ਦਾ ਘਰ, ਉੱਥੇ ਲਿਖਿਆ ਹੋਵੇ ਇੱਕ ਓੰਕਾਰ, ਵੀ ਸਿੱਖ ਦਾ ਘਰ ਹੋਵੇ, ਉੱਥੋਂ ਪਛਾਣ ਹੋ ਜਾਏ ਤੇ ਇਹ ਵੀ ਸਿੱਖ ਦਾ ਘਰ ਹੈ, ਵੀ ਅੰਦਰ ਵੀ ਇਦਾਂ ਦੇ ਰਹਿੰਦੇ ਆ, ਆਵਾਜ਼ਾਂ ਆਉਂਦੀਆਂ ਨਾ।
ਲੜਾਈ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ। ਕਹਿੰਦੇ ਕਬੀਰ ਜਹ ਘਰ ਸਾਧ ਨਾ ਸੇਵੀਏ, ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰ ਕੇ ਭੂਤ ਵਸੇ ਤਿਨ ਮਾਹੇ। ਉਹ ਘਰ ਘਰ ਨਹੀਂ, ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ, ਉਹ ਘਰ ਘਰ ਨਹੀਂ, ਘਰ ਸ਼ਮਸ਼ਾਨ ਘਾਟ ਹੈ ਜਿੱਥੇ ਪਰਮੇਸ਼ਰ ਦੀ ਬਾਣੀ ਨਹੀਂ ਹੈ। ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਹੈ। ਉਹਦੀ ਨਜ਼ਰ ਤੋਂ ਵੱਡੀ ਨਜ਼ਰ ਕਿਹਦੀ ਹੋ ਸਕਦੀ ਹੈ? ਜੇ ਸਤਿਗੁਰ ਦੀ ਨਜ਼ਰ ਨਹੀਂ ਲੈ ਸਕਦੇ ਤੇ ਉਹ ਕਿਹਦੀ ਨਜ਼ਰ ਲੈਣੀ ਹੈ? ਪੜ੍ਹਦੇ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖਾਂ ਖੁਸ਼ੀਆਂ ਮਿਲਣਗੀਆਂ, ਲੱਖਾਂ ਪਾਤਸ਼ਾਹੀਆਂ ਮਿਲਣਗੀਆਂ ਜੇ ਸਤਿਗੁਰ ਨਜ਼ਰ ਕਰੇ। ਤੇ ਅਰਦਾਸ ਕੀ ਕਰਨੀ ਹੈ? ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਉਸ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਹ ਆਪਾਂ ਜੇ ਪੜ੍ਹਨਾ ਸ਼ੁਰੂ ਕਰ ਦਈਏ ਨਾ, ਸ਼ਬਦ ਦੀ ਸਮਝ ਆ ਜਾਂਦੀ ਹੈ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਜਦੋਂ ਇੱਕ ਦੇ ਨਾਲ ਜੁੜ ਗਏ ਤੇ ਉਹ ਵਿਸ਼ਵਾਸ ਇੰਨਾ ਬਣ ਗਿਆ ਕਿ ਤੂੰ ਹੀ ਮੇਰੇ ਉੱਪਰ ਪਰਮੇਸ਼ਰ ਤੂੰ ਕਿਰਪਾ ਕਰਨ ਵਾਲਾ। ਲੋਕਾਂ ਨੂੰ ਪਤਾ ਨਹੀਂ ਕਿੰਨਾ ਕੁ ਵਿਸ਼ਵਾਸ ਹੈ। ਸਾਨੂੰ ਤਾਂ ਬਣਾਉਣ ਵਾਲਾ ਚਾਹੀਦਾ ਬੇਵਕੂਫ, ਅਸੀਂ ਬਣਨ ਵਾਸਤੇ ਤਿਆਰ ਆ। ਹਿੰਦੁਸਤਾਨ ਦੇ ਵਿੱਚ ਆਪਾਂ ਕਹਿੰਦੇ ਨਾ ਅਸੀਂ ਇੱਕੀਵੀਂ ਸਦੀ ਵਿੱਚ ਚਲੇ ਗਏ, ਮੈਂ ਕਹਿੰਦਾ ਅਸੀਂ ਹੱਲੇ ਚੌਥੀ ਪੰਜਵੀਂ ਸਦੀ ਵਿੱਚ ਹੀ ਹਾਂ। ਹਾਲਤ ਕੀ ਹੈ? ਜਿਹਨੇ ਲਾਈ ਗੱਲੀ ਉਹਦੇ ਨਾਲ ਚੱਲੀ। ਇੱਕ ਆਉਂਦਾ ਟੀਵੀ ਦੇ ਉੱਪਰ ਨਿਰਮਲ ਬਾਬਾ, ਤੇ ਫਿਰ ਪੁੱਛੇਗਾ ਸਮੋਸਾ ਆ ਰਹਾ ਹੈ बीच में, समोसा कब खाया था? थोड़े दिन पहले खाया था। कौन सी चटनी के साथ खाया था? लाल हरी चटनी के साथ खाओ, ਕਿਰਪਾ ਬਣ ਜਾਏਗੀ। ਤੇ ਇਹ ਇਹ ਧਰਮ ਥੋੜ੍ਹੇ ਆ ਕੋਈ। ਸਤਿਗੁਰੂ ਕਹਿੰਦੇ ਉਹਦਾ ਬਣ ਜਾ, ਕਿਰਪਾ ਹੀ ਕਿਰਪਾ ਹੈ। ਉਹਦਾ ਬਣ ਜਾ, ਤੇਰੇ ਉੱਪਰ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਹੋਣਗੀਆਂ। ਉਹਦਾ ਜਿੱਦਣ ਜੀਵਨ ਦੇ ਵਿੱਚ ਬਣ ਗਿਆ, ਕੋਈ ਤੈਨੂੰ ਨਜ਼ਰ ਨਹੀਂ ਲੱਗੇਗੀ। ਆ ਬੱਚਿਆਂ ਦੇ ਟਿੱਕੇ ਲਾ ਦਿੰਦੇ ਨਾ, ਕਾਲਾ ਟਿੱਕਾ ਬੱਚੇ ਦਾ, ਬੱਚੇ ਨੂੰ ਤੁਸੀਂ ਗੁਰੂ ਦੀ ਨਜ਼ਰ ਦੇ ਵਿੱਚ ਲਿਆਓ। ਮੈਂ ਕਹਿੰਦਾ ਟੀਕੇ ਲਵਾਓ, ਉਹਦੇ ਨਾਲ ਉਹਦਾ ਇਲਾਜ ਹੋਣਾ, ਟਿੱਕੇ ਦੇ ਨਾਲ ਨਹੀਂ ਹੋਣਾ। ਵੀ ਕਾਲੇ ਟਿੱਕੇ ਲਾਤੇ। ਅੱਜ ਕੱਲ੍ਹ ਤਾਂ ਨਵਾਂ ਰਿਵਾਜ, ਮੇਰੀਆਂ ਭੈਣਾਂ, ਲੋਕੀ ਅੱਗੇ ਹੱਥਾਂ ਤੇ ਬੰਨ੍ਹਦੇ ਸੀ, ਪੈਰਾਂ ਤੇ ਬੰਨ੍ਹਣੇ ਸ਼ੁਰੂ ਕਰਤੇ ਕਾਲੇ ਧਾਗੇ। ਮੈਨੂੰ ਤਾਂ ਹਾਲੇ ਤੱਕ ਪਤਾ ਨਹੀਂ ਲੱਗਾ ਵੀ ਇਹਦਾ ਮਤਲਬ ਕੀ ਹੈ। ਇੱਕ ਫੈਸ਼ਨ ਹੋ ਗਿਆ ਨਾ, ਦੇਖਾ ਦੇਖੀ ਹੈ। ਪਰ ਸਿੱਖ ਜਿਹੜਾ ਨਾ ਦੇਖਾ ਦੇਖੀ ਨਹੀਂ ਕਰਦਾ। ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਮਨਮੁਖ ਜਿਹੜਾ ਸਮਝਦਾ ਨਹੀਂ ਹੈ। ਸਾਨੂੰ ਸਤਿਗੁਰ ਨੇ ਬੰਧਨਾਂ ਤੋਂ ਤੋੜਿਆ। ਤੁਸੀਂ ਕਿਤੇ ਜਾਓਗੇ ਉਹਨੇ ਲਾਲ ਧਾਗਾ ਬੰਨ੍ਹ ਦੇਣਾ, ਤੁਸੀਂ ਜਾਓਗੇ ਕਾਲਾ ਧਾਗਾ ਬੰਨ੍ਹ ਦੇਣਾ। ਇੱਥੇ ਆਓਗੇ ਤਾਂ ਸਤਿਗੁਰ ਸਿੱਖ ਕੇ ਬੰਧਨ ਕਾਟੇ, ਤੇ ਕੱਟਣ ਵਾਲਾ ਬੈਠਾ ਹੈ, ਇਹ ਬੰਨ੍ਹਣ ਵਾਲਾ ਨਹੀਂ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਇੰਨਾ ਭਰੋਸਾ ਬਣਾਈਏ, ਇੰਨਾ ਵਿਸ਼ਵਾਸ ਬਣਾਈਏ। ਕਹਿੰਦੇ ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਨਹੀਂ ਤਾਂ ਫਿਰ ਜੋ ਮਰਜ਼ੀ ਕਰੀ ਜਾਓ। ਗੁਰੂ ਕਿਸੇ ਨੇ ਬਹੁਤ ਸੋਹਣਾ ਆਖਿਆ, ਜੇ ਵਿਸ਼ਵਾਸ ਕਰਨੇ ਕੀ ਆਦਤ ਨਹੀਂ, ਤੇਰੀ ਇਬਾਦਤ ਇਬਾਦਤ ਨਹੀਂ। ਇੱਕ ਭਰੋਸਾ ਲੈ ਕੇ ਆਓ, ਵਿਸ਼ਵਾਸ ਲੈ ਕੇ ਆਓ ਕਿ ਸਤਿਗੁਰੂ ਸਾਨੂੰ ਵਿਸ਼ਵਾਸ ਦੇ ਦੇ, ਤੂੰ ਹੈ, ਤੇਰੇ ਤੋਂ ਬਗੈਰ ਕੁਛ ਵੀ ਨਹੀਂ ਹੈ। ਜੋ ਤੂੰ ਕਰਦਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਮੈਨੂੰ ਇੰਨਾ ਵਿਸ਼ਵਾਸ ਹੋਵੇ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਜੋ ਤੂੰ ਕਰਦਾ ਉਹ ਗਲਤ ਨਹੀਂ ਕਰਦਾ, ਕਿਉਂਕਿ ਤੂੰ ਪੈਦਾ ਕੀਤਾ ਨਾ, ਤੇ ਤੂੰ ਹੀ ਮੇਰੀ ਪ੍ਰਤਪਾਲਣਾ ਕਰਦਾ, ਸਭ ਕੁਝ ਤੂੰ ਹੀ ਕਰਦਾ। ਗੁਰੂ ਸਾਹਿਬ ਕਹਿੰਦੇ ਔਖਾ ਸਮਾਂ ਦੇਖਣੇ ਨਹੀਂ ਦਿੰਦਾ, ਔਖੀ ਘੜੀ ਨਾ ਦੇਖਣ ਦੇਹੀ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਉਹ ਐਡੀ ਵੱਡੀ ਰਹਿਮਤ ਕਰਦਾ, ਐਡੀ ਵੱਡੀ ਬਖਸ਼ਿਸ਼ ਕਰਦਾ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਦੀ ਅਰਦਾਸ ਕਰੀਏ, ਸਤਿਗੁਰੂ ਮਹਾਰਾਜ ਸਾਨੂੰ ਵਿਸ਼ਵਾਸ ਦਿਓ, ਸਾਨੂੰ ਵਿਸਾਹ ਦੇ ਦਿਓ। ਅਗਲਾ ਜਿਹੜਾ ਦਾਨ ਹੈ ਉਹ ਹੈ ਭਰੋਸਾ। ਕਿੰਨਾ ਭਰੋਸਾ ਹੋਣਾ ਚਾਹੀਦਾ, ਕੱਲ੍ਹ ਅੱਗੇ ਆਪਾਂ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਗੁਰੂ ਸੰਗਤ ਦੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।